ਨਾਲ ਵਾਪਰਿਆ?
ਸਰ, ਜਦੋਂ ਧਮਾਕੇ ਦੀ ਆਵਾਜ਼ ਆਈ ਆ ਤੇ ਮਹਿਸੂਸ ਹੋਇਆ ਕਿ ਮਜੀਠੇ ਦੇ ਵਿੱਚ ਕੁਝ ਇਹੋ ਜਿਹਾ ਵਾਪਰਿਆ ਆ ਜੋ ਕਿ ਨਹੀਂ ਹੋਣਾ ਚਾਹੀਦਾ ਹੈਗਾ।
ਤੁਹਾਨੂੰ ਵੀ ਆਵਾਜ਼ ਆਈ ਸੀ?
ਟਾਇਰ ਦਾ ਪਟਾਕਾ ਪਿਆ ਸੀ, ਟਾਇਰ ਦੇ ਪਟਾਕੇ ਦੀ ਕਿਸੇ ਨੇ ਦੱਸਤਾ ਗਲਤ, ਆਪਣਾ ਨਿਊਜ਼ ਚਲਾਤੀ ਕਿਸੇ ਨੇ, ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਇਹ ਤੇ ਦੇਖੋ, ਮੋਟਰਸਾਈਕਲ ਦੀ ਬਲਾਸਟ ਤੇ ਇੰਨੀ ਨਹੀਂ ਹੋ ਸਕਦੀ।
ਕਿਉਂਕਿ ਐਜ਼ ਅ ਜਰਨਲਿਸਟ
ਹਾਂ, ਟਰੱਕ ਦਾ ਕਹਿ ਸਕਦੇ, ਅਸੀਂ ਮੰਨ ਵੀ ਸਕਦੇ ਹੈਗੇ ਕਿ ਟਰੱਕ ਦਾ ਬਲਾਸਟ ਇੰਨੀ ਦੂਰ ਤੱਕ ਜਾ ਸਕਦਾ ਹੈ। ਐਜ਼ ਏ ਪੱਤਰਕਾਰ ਹੋਣ ਦੇ ਨਾਤੇ ਸਾਨੂੰ ਇੰਨੀ ਵੀ ਤਾਂ ਸਮਝ ਹੈਗੀ ਆ।
ਡਿਲੀਟ ਕੀਤੀਆਂ ਗਈਆਂ ਨੇ, ਕੀ ਕਾਰਨ ਰਿਹਾ ਇਹ?
ਕਿਸੇ ਕਿਸੇ ਵੀ ਮੀਡੀਆ ਦਾ ਮੋਬਾਈਲ ਨਹੀਂ ਖੋਇਆ ਗਿਆ, ਕਿਸੇ ਮੀਡੀਆ ਦੀ ਵੀਡੀਓ ਡਿਲੀਟ ਨਹੀਂ ਕੀਤੀ ਗਈ, ਨਾ ਕੋਈ ਇਹੋ ਜਿਹੀ ਕੋਈ ਗੱਲ ਹੋਈ। ਦੋ ਵਾਰਾਂ ਪਹਿਲਾਂ ਮੈਂ ਬਾਈਟ ਦੇ ਚੁੱਕਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਨਾਲ ਵਾਪਰਿਆ?
ਸਰ, ਜਦੋਂ ਧਮਾਕੇ ਦੀ ਆਵਾਜ਼ ਆਈ ਆ ਤੇ ਮਹਿਸੂਸ ਹੋਇਆ ਕਿ ਮਜੀਠੇ ਦੇ ਵਿੱਚ ਕੁਝ ਇਹੋ ਜਿਹਾ ਵਾਪਰਿਆ ਆ ਜੋ ਕਿ ਨਹੀਂ ਹੋਣਾ ਚਾਹੀਦਾ ਹੈਗਾ।
ਤੁਹਾਨੂੰ ਵੀ ਆਵਾਜ਼ ਆਈ ਸੀ? ਤੁਸੀਂ ਇੱਥੋਂ ਕਿੰਨੀ ਦੂਰ ਰਹਿੰਦੇ ਜੀ?
ਹਾਂਜੀ, ਮੈਂ ਇੱਥੋਂ ਤਕਰੀਬਨ ਅੱਧਾ ਕੁ ਕਿਲੋਮੀਟਰ, ਪੌਣਾ ਕਿਲੋਮੀਟਰ ਘਰ ਹੈ ਮੇਰਾ, ਤੇ ਮੈਂ ਉਦੋਂ ਬਾਹਰ ਨਿਕਲ ਕੇ ਆਇਆ ਤੇ ਮਜੀਠੇ ਥਾਣੇ ਦੇ ਵਿੱਚ ਆ ਕੇ ਜਦੋਂ ਪਤਾ ਕੀਤਾ, ਜਾਣਕਾਰੀ ਲੈਣੀ ਚਾਹੀਏ, ਤੇ ਉਹਨਾਂ ਨੇ ਮੇਰਾ ਫੋਨ ਵੀ ਖੋਹ ਲਿਆ ਤੇ ਜਾਂ ਮ- ਪੁਲਿਸ ਮੁਲਾਜ਼ਮ ਨੇ, ਤੇ ਉਹਦੇ ਵਿੱਚ ਇਹਨਾਂ ਦੇ ਕੰਟਰੋਵਰਸੀਅਲ ਬਿਆਨ ਸੀਗੇ।
ਕਿੰਨਾ ਨੇ?
ਕਦੀ ਉਹ ਕਹਿ ਰਹੇ ਕਿ ਸਿਲੰਡਰ ਬਲਾਸਟ ਹੋਇਆ, ਕਦੀ ਕਹਿ ਰਹੇ ਟਾਇਰ ਬਲਾਸਟ ਹੋਇਆ, ਤੇ ਮੈਂ ਆਲਮੋਸਟ ਉਹਦੀ ਰਿਕਾਰਡਿੰਗ ਵੀ ਕੀਤੀ ਸੀਗੀ, ਤੇ ਉਹਨਾਂ ਦੇ ਮੁਲਾਜ਼ਮ ਵੱਲੋਂ ਮੇਰਾ ਫੋਨ ਖੋਹ ਕੇ ਤੇ ਉਹ ਵੀਡੀਓ ਵੀ ਡਿਲੀਟ ਕਰ ਦਿੱਤੀ ਗਈ ਹੈ।
ਤੁਹਾਡੇ ਵੱਲੋਂ ਅੰਦਰ ਕੀ ਵੇਖਿਆ ਗਿਆ ਸੀਗਾ?
ਨਹੀਂ, ਅੰਦਰ ਤੇ ਜਾਣ ਦਾ ਤੇ ਕਿਸੇ ਨੂੰ ਅਜੇ ਤੱਕ
ਤੁਸੀਂ ਕਿੱਥੋਂ ਤੱਕ ਪਹੁੰਚੇ?
ਜਿੱਥੋਂ ਤੱਕ ਕੀ ਲੱਗਦਾ ਸੀਗਾ ਕਿ ਮੋਟਰਸਾਈਕਲ ਦੇ ਟਾਇਰ ਦਾ ਬਲਾਸਟ ਦੀ ਆਵਾਜ਼ ਇੰਨੀ ਹੋ ਸਕਦੀ ਹੈ?
ਕਿੱਦਾਂ, ਮੈਂ ਮੇਨ ਗੇਟ ਤੱਕ ਸੀਗਾ ਜੀ। ਸਰ, ਇਹ ਤੇ ਦੇਖੋ, ਮੋਟਰਸਾਈਕਲ ਦੀ ਬਲਾਸਟ ਤੇ ਇੰਨੀ ਨਹੀਂ ਹੋ ਸਕਦੀ।
ਕਿਉਂਕਿ ਐਜ਼ ਅ ਜਰਨਲਿਸਟ ਤੁਸੀਂ
ਹਾਂ, ਟਰੱਕ ਦਾ ਕਹਿ ਸਕਦੇ, ਅਸੀਂ ਮੰਨ ਵੀ ਸਕਦੇ ਹੈਗੇ ਕਿ ਟਰੱਕ ਦਾ ਬਲਾਸਟ ਇੰਨੀ ਦੂਰ ਤੱਕ ਜਾ ਸਕਦਾ ਹੈ। ਐਜ਼ ਏ ਪੱਤਰਕਾਰ ਹੋਣ ਦੇ ਨਾਤੇ ਸਾਨੂੰ ਇੰਨੀ ਵੀ ਤਾਂ ਸਮਝ ਹੈਗੀ ਆ।
ਐਜ ਏ ਪੱਤਰਕਾਰ ਉਹਨਾਂ ਤੇ ਕੀ ਮਹਿਸੂਸ ਕਰ ਰਹੇ ਜੀ ਇਸ ਵੇਲੇ ਕਿ ਕੀ ਛੁਪਾਇਆ ਜਾ ਰਿਹਾ ਕੋਈ ਚੀਜ਼ ਕਿ ਜਾਂ ਕੁਝ ਹੈ ਕੁਝ ਐਸਾ?
ਸਰ, ਇਹ ਤੁਹਾਨੂੰ ਵੀ ਪਤਾ ਆ, ਇਹ ਤੁਹਾਨੂੰ ਵੀ ਪਤਾ ਆ, ਸਾਰਿਆਂ ਨੂੰ ਪਤਾ ਆ ਕਿ ਅਗਰ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਤਾਂ ਸਿਕਿਉਰਿਟੀ ਦਾ ਹਵਾਲਾ ਦੇ ਕੇ ਖਾਸ ਕਰਕੇ ਪੱਤਰਕਾਰਾਂ ਨੂੰ ਅੰਦਰ ਜਾਣ ਤੋਂ ਨਹੀਂ ਰੋਕਿਆ ਜਾਣਾ ਚਾਹੀਦਾ ਸੀਗਾ।
ਜਿਸ ਹਿਸਾਬ ਨਾਲ ਤੁਸੀਂ ਜਿਸ ਹਿਸਾਬ ਨਾਲ ਤੁਸੀਂ ਕਹਿ ਰਹੇ ਹੋ ਕਿ ਗੇਟ ਪਹਿਲਾਂ ਬੰਦ ਹੁੰਦੇ ਸੀ?
ਸਰ, ਅਸੀਂ ਮਜੀਠੇ ਦੇ ਰਹਿਣ ਵਾਲੇ, ਰਾਤ ਬਾਰਾਂ ਵਜੇ ਵੀ ਆਏ ਹਾਂ ਤਾਂ ਸਾਡਾ ਗੇਟ ਅਸੀਂ ਕਦੀ ਨਹੀਂ ਬੰਦ ਵੇਖਿਆ। ਇਹ ਤੇ ਵੇਖੋ, ਮੌਕੇ ਤੇ ਜਾ ਕੇ ਪਤਾ ਲੱਗੇਗਾ ਜੋ ਕਿ ਹੁਣ ਇਸ ਟਾਈਮ ਬੰਦ ਕੀਤਾ ਗਿਆ ਜੀ।
ਜਿਵੇਂ ਜਿਵੇਂ ਬੋਲਿਆ ਜਾ ਰਿਹਾ ਕਿ ਕੋਈ ਅੰਦਰ ਜ਼ਖਮੀ ਵੀ।
ਵਜ੍ਹਾ ਕੀ ਹੈ ਸਰ?
ਵਜ੍ਹਾ
ਮੈਂ ਤੁਸੀਂ ਪਹਿਲਾਂ ਵੀ ਇੱਕ ਵਾਰੀ ਦੱਸ ਚੁੱਕੇ ਹੋ, ਇੱਕ ਵਾਰ ਹੋਰ ਵੀ ਮੀਡੀਆ ਦੇ ਸਾਥੀ ਪਹੁੰਚੇ ਨੇ, ਜਾਣਨਾ ਚਾਹੁੰਦਾ ਮੈਂ।
ਟਾਇਰ ਦਾ ਪਟਾਕਾ ਪਿਆ ਸੀ, ਟਾਇਰ ਦੇ ਪਟਾਕੇ ਦੀ ਕਿਸੇ ਨੇ ਦੱਸਤਾ ਗਲਤ, ਆਪਣਾ ਨਿਊਜ਼ ਚਲਾਤੀ ਕਿਸੇ ਨੇ, ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਲੇਕਿਨ ਸਰ, ਕੁਝ ਮੀਡੀਆ ਕਰਮਚਾਰੀਆਂ ਦੇ ਮੋਬਾਈਲ ਖੋਏ ਗਏ ਨੇ, ਕਹਿੰਦੇ ਵੀਡੀਓ ਡਿਲੀਟ ਕੀਤੀਆਂ ਗਈਆਂ ਨੇ, ਕੀ ਕਾਰਨ ਰਿਹਾ ਇਹ?
ਕਿਸੇ ਕਿਸੇ ਵੀ ਮੀਡੀਆ ਦਾ ਮੋਬਾਈਲ ਨਹੀਂ ਖੋਇਆ ਗਿਆ, ਕਿਸੇ ਮੀਡੀਆ ਦੀ ਵੀਡੀਓ ਡਿਲੀਟ ਨਹੀਂ ਕੀਤੀ ਗਈ, ਨਾ ਕੋਈ ਇਹੋ ਜਿਹੀ ਕੋਈ ਗੱਲ ਹੋਈ। ਦੋ ਵਾਰਾਂ ਪਹਿਲਾਂ ਮੈਂ ਬਾਈਟ ਦੇ ਚੁੱਕਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਲੇਕਿਨ
ਜਿਹੜਾ ਮੋਟਰਸਾਈਕਲ ਦੀ ਟਾਇਰ ਕਿੱਥੇ ਆ? ਮੋਟਰਸਾਈਕਲ ਕਿੱਥੇ ਆ?
ਸਰ
ਮੋਟਰਸਾਈਕਲ ਆਪਣਾ ਜਿਹੜਾ ਮੁਲਾਜ਼ਮ ਆਪਣਾ ਟਾਇਰ ਨਾਲ ਹਵਾ ਭਰਦਾ ਸੀ, ਜਿਵੇਂ ਅੱਜ ਕੱਲ੍ਹ ਮੁਲਾਜ਼ਮਾਂ ਨੇ ਪੰਪ ਰੱਖੇ, ਉਹ ਟਾਇਰ ਫਟ ਗਿਆ, ਉਹ ਟਾਇਰ ਆਪਣਾ ਮੋਟਰਸਾਈਕਲ ਲੈ ਗਿਆ।
ਸਰ, ਹੁਣੇ ਵੀ ਅਸੀਂ ਮੌਜੂਦ ਸੀਗੇ ਕਿ ਗੈਸ ਦੀ ਬੜੀ ਸਮੈਲ ਆ ਰਹੀ ਸੀਗੀ, ਸਿਲੰਡਰ ਦੀ ਗੈਸ ਦੀ ਬੜੀ ਸਮੈਲ ਹੈ, ਕੀ ਕਾਰਨ ਕੀ ਸੀਗਾ ਉਸ ਨੂੰ ਲੈ ਕੇ?
ਸਿਲੰਡਰ ਤਾਂ ਅੱਜ ਕੱਲ੍ਹ ਆਪਣਾ ਜਿਵੇਂ ਉਹ ਮੰਨ ਲਓ ਕੋਈ ਲਾਂਗਰੀ ਖੁੱਲ੍ਹਾ ਛੱਡ ਜਾਂਦਾ ਤੇ ਕਿਸੇ ਸਿਲੰਡਰ ਦੀ ਉਹ ਸਮੈਲ, ਸਾਨੂੰ ਤਾਂ ਕੋਈ ਸਮੈਲ ਆਈ ਨਹੀਂ ਖੜਿਆਂ ਨੂੰ ਅੰਦਰ।
ਐਸਪੀ ਸਾਹਿਬ, ਮੁਲਾਜ਼ਮ ਦਾ ਪਤਾ ਲੱਗਾ ਕੌਣ ਹੈ?
ਮੁਲਾਜ਼ਮ ਹੈ ਜੇ ਮੈਂ ਪੁੱਛੂੰਗਾ ਸਵੇਰੇ ਸਾਰੇ ਇਕੱਠੇ ਕਰਕੇ ਵੀ ਮੁਲਾਜ਼ਮ ਆਪਣਾ ਜਿਹੜਾ ਪ- ਆਪਣਾ ਕਿੰਨੇ ਹਵਾ ਭਰੀ, ਕਿਉਂ ਪੰਪ ਲਿਆਂਦਾ, ਕਿਉਂ ਆਪਣਾ ਥਾਣੇ ਚ ਅੰਦਰ ਹਵਾ ਭਰੀ,
तो बाइक कहाँ बाइक कहाँ छुपा दी गई? बाइक क्यों नहीं दिख रही है अभी आसपास?
ਬਾਈਕ ਆਪਣਾ ਕਿਉਂ ਨਹੀਂ, ਬਾਈਕ ਦਾ ਕੀ ਹੈ, ਮੋਟਰਸਾਈਕਲ ਆਪਣਾ ਮੁਲਾਜ਼ਮ ਲੈ ਗਿਆ ਆਪਦਾ।
कितनी देर मिलेगी अभी? जहाँ पे जितने आई विटनेस, एक सेकंड एक सेकंड, डिसिप्लिन प्लीज। ये जहाँ पे जितने आई विटनेस हैं, जो पड़ोसी हैं, वो बता रहे हैं कि तकरीबन दो किलोमीटर तक जो है वो आवाज़ सुनाई दी है। तो इतनी तेज़ तो टायर की ब्लास्ट में आवाज़ नहीं होती है।
ਵੇਖੋ ਵੇਖੋ ਤੁਸੀਂ ਮੀਡੀਆ ਕਹਿ ਰਿਹਾ ਆਵਾਜ਼ ਆਪਣਾ ਏਡੀ ਦੂਰ ਤੋਂ ਇਹ ਇੱਥੇ ਕਿਸੇ ਵੀ ਆਂਢ ਗੁਆਂਢ ਸ਼ਹਿਰ ਦੇ ਵਿੱਚ ਕੋਈ ਨਹੀਂ ਕਹਿ ਰਿਹਾ। ਨਹੀਂ ਨਹੀਂ ਸਰ, ਇਹੋ ਜਿਹੀ ਕੋਈ ਗਲਤ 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 ਗੱਲ
नहीं तो बाइक बाइक कहाँ गायब हो गई? वो जो बाइक थी वो कहाँ गायब? एसपी साहब, एसपी साहब ये बताइए कि बाइक कहाँ गायब हो गई?
ਹੈ ਸਰ।
वो अगर बाइक में ब्लास्ट हुआ अगर आप कह रहे हैं,
ਉਹ ਯਾਰ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ। ਬਾਈਕ ਕਿੱਥੇ ਗਿਆ ਨਹੀਂ, ਬਾਈਕ ਜਿਹਦੀ ਬਾਈਕ ਬਾਈਕ ਲੈ ਗਿਆ ਹੈ ਕਿਵੇਂ?
then why you are then why you are हाँ then why you are not allowing to
ਜੇ ਥਾਣਾ ਸਾਡਾ ਸਿਕਿਉਰਿਟੀ ਪਰਮਿਟ, ਮੈਂ ਤਾਂ ਉਹਨੂੰ ਗੇਟ ਤੇ ਉੱਥੇ ਖੜ ਕੇ ਨਿਊਜ਼ ਦਿੱਤੀ, ਕੋਈ ਗੱਲ ਥੋੜਾ ਹੈਗੀ।
ਮੀਡੀਆ ਨੂੰ ਕਿਉਂ ਕੀਤਾ ਹੈ ਅੰਦਰ ਮੀਡੀਆ?
ਗੇ- ਗੇਟ ਤੇ ਸਾਡਾ ਪਰਪਸ ਹੈ ਬੰਦ ਕਰਨਾ, ਸਾਡਾ ਸਿਕਿਉਰਿਟੀ ਆ।
डीएसपी साहब, आप तो मीडिया को अंदर क्यों नहीं अलाउ कर रहे हैं अगर बाइक का ब्लास्ट है?
ਮੀਡੀਆ ਵੇਖੋ, ਮੀਡੀਆ ਨੂੰ ਮੈਂ ਗੇਟ ਤੇ ਉੱਥੇ ਆਪਣਾ ਬਾਈਟ ਦਿੱਤੀ ਆ ਤੇ ਮੀਡੀਆ ਆਪਣਾ ਹੁਣ ਮੈਂ ਥਾਣੇ ਦੀ ਜਿਹੜੀ ਸਿਕਿਉਰਿਟੀ ਪਰਪਸ ਆ ਉਹ ਥੋੜਾ।
ਸਰ, ਸਿਕਿਉਰਿਟੀ ਮੀਡੀਆ ਨਾਲ ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਫੋਰਥ ਪਿਲਰ ਆਫ ਡੈਮੋਕ੍ਰੇਸੀ ਦਾ ਅਸੀਂ ਕੰਮ ਪਾਰਟ ਆ।
तो बाइक तो दिखा दें आप। वो जो अच्छा खिड़की के शीशे जो लगे हैं वो शीशे टूट गए हैं, वो कैसे टूटे?
ਯਾਰ ਸ਼ੀਸ਼ਾ ਕੋਈ ਟੁੱਟਾ ਹੀ ਨਹੀਂ, ਤੁਸੀਂ ਕਹਿ ਰਹੇ ਸ਼ੀਸ਼ੇ ਟੁੱਟੇ।
शीशे टूटे हुए हैं
ਤੁਹਾਡੇ ਕਹਿਣ ਮੁਤਾਬਕ ਥੋੜਾ, ਤੁਸੀਂ ਤੇ ਸਾਰੇ ਤਫਤੀਸ਼ ਫਿਰ ਤੁਸੀਂ ਕਰ ਲਓ ਯਾਰ, ਜਦੋਂ ਕਹਿ ਰਹੇ ਤੁਹਾਨੂੰ ਨਹੀਂ ਟੁੱਟੇ ਬਸ।
तो टूटे।
ਅੰਦਰ ਅੰਦਰ ਜਾਣ ਦਿਓ ਨਾ, ਅ- ਅੰਦਰ ਅੰਦਰ ਜਾਣ ਦਿਓ, ਅੰਦਰ ਜਾਣ ਦੋਗੇ ਡਿਪਟੀ ਸਾਹਿਬ?
ਸਰ, ਮੌਕਾ ਮੌਕਾ ਦਿਖਾ ਦਿਓ ਸਰ, ਮੌਕਾ ਦਿਖਾ ਦਿਓ।
ऑफिशियल।